ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ। ਦੱਸ ਦਈਏ, ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹੁਸ਼ਿਆਰਪੁਰ ਦੇ ਉੱਚੀ ਬੱਸੀ 'ਚ ਬਿਨਾਂ ਡਰਾਈਵਰ ਅਤੇ ਬਿਨਾਂ ਚਾਬੀ ਤੋਂ ਹੀ ਮਾਲ ਗੱਡੀ ਪਹੁੰਚੀ ਹੈ। ਗਨੀਮਤ ਰਹੀ ਹੈ ਕਿ ਇਸ ਮਾਮਲੇ 'ਚ ਕੋਈ ਵੀ ਵੱਡਾ ਹਾਦਸਾ ਹੋਣੋਂ ਟਲ ਗਿਆ ਹੈ, ਪਰੰਤੂ ਜਿਵੇਂ ਹੀ railway ਵਿਭਾਗ ਨੂੰ ਇਸ ਦੀ ਖਬਰ ਮਿਲਦੀ ਹੈ ਤਾਂ ਵਿਭਾਗ ਵਿੱਚ ਹੜਕੰਪ ਮਚ ਜਾਂਦਾ ਹੈ। railway ਵਿਭਾਗ ਦੇ ਅਧਿਕਾਰੀਆਂ ਵੱਲੋਂ train ਨੂੰ ਰੋਕਣ ਦੇ ਯਤਨ ਕਰਨੇ ਸ਼ੁਰੂ ਕਰ ਦਿੱਤੇ ਜਾਂਦੇ ਹਨ। ਆਖਿਰਕਾਰ train ਹੁਸ਼ਿਆਰਪੁਰ ਦੇ ਉੱਚੀ ਬੱਸੀ ਸਟੇਸ਼ਨ ਤੇ ਆ ਕੇ ਰੁਕਦੀ ਹੈ। ਹਾਲਾਂਕਿ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ ਕਿ ਇਹ train ਬਿਨਾਂ ਡਰਾਈਵਰ ਤੋਂ ਕਿਵੇਂ ਚੱਲ ਪਈ ਤੇ ਇਸ ਦੀਆਂ ਵੀਡੀਓਜ਼ ਵੀ Viral ਹੋ ਰਹੀਆਂ ਨੇ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ train ਦੀ ਗਤੀ ਕਾਫੀ ਜ਼ਿਆਦਾ ਤੇਜ਼ ਹੈ। ਮਾਲ ਗੱਡੀ ਹੋਣ ਕਰਕੇ train ਕਾਫੀ ਜ਼ਿਆਦਾ ਲੰਬੀ ਵੀ ਹੈ, ਪਰੰਤੂ ਵੱਡੀ ਜਾਣਕਾਰੀ ਇਹ ਹੈ ਕਿ ਕਿਸੇ ਵੀ ਤਰ੍ਹਾਂ ਦਾ ਹਾਦਸਾ ਹੋਣ ਤੋਂ ਟਲ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਜਿੱਥੋਂ ਜਿੱਥੋਂ ਦੀ train ਲੰਘ ਰਹੀ ਸੀ, ਉਸ ਰੂਟ ਨੂੰ ਕਲੀਅਰ ਕਰਵਾਇਆ ਜਾ ਰਿਹਾ ਸੀ ਤੇ ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰੇ। ਅਜੇ ਤੱਕ ਇਹ ਵੀ ਪਤਾ ਨਹੀਂ ਲੱਗ ਸਕਿਆ ਕਿ train ਪਠਾਨਕੋਟ ਤੋਂ ਚੱਲੀ ਸੀ ਜਾਂ ਫਿਰ ਜੰਮੂ ਦੇ ਕਠੂਆ ਤੋਂ। ਇਸ ਸਾਰੇ ਮਾਮਲੇ ਤੇ railway ਵਿਭਾਗ ਨੇ ਚੁੱਪੀ ਬਣਾ ਕੇ ਰੱਖੀ ਹੈ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਦੋਂ ਵਿਭਾਗ ਨੂੰ ਇਸ ਬਾਬਤ ਪਤਾ ਚੱਲਦਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ, ਇਸ ਦੇ ਮੱਦੇਨਜ਼ਰ ਰੱਖਦੇ ਵਿਭਾਗ ਵੱਲੋਂ ਪਹਿਲਾਂ ਹੀ railway ਫਾਟਕ ਬਹੁਤੀਆਂ ਥਾਵਾਂ ਤੇ ਬੰਦ ਕਰਵਾ ਦਿੱਤੇ ਗਏ ਸਨ। ਫਿਲਹਾਲ ਇਸ ਮਾਮਲੇ ਦੇ ਵਿਭਾਗ ਦੇ ਅਧਿਕਾਰੀਆਂ ਵੱਲੋਂ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਮੀਡੀਆ ਸਾਹਮਣੇ ਅਜੇ ਤੱਕ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ। railway ਵਿਭਾਗ ਵੱਲੋਂ ਹਾਲੇ ਤੱਕ ਟਾਲਾ ਕੀਤਾ ਜਾ ਰਿਹਾ ਹੈ ਤਾਂ ਜੋ ਮੀਡੀਆ ਸਾਹਮਣੇ ਗੱਲਬਾਤ ਨਾ ਕੀਤੀ ਜਾਵੇ ਔਰ ਕਿ ਕਿਸ ਦੀ ਲਾਪਰਵਾਹੀ ਹੈ, ਇਸ ਦੀ ਅਣਗਹਿਲੀ ਹੈ, ਕਿਉਂਕਿ ਦੱਸਿਆ ਜਾ ਰਿਹਾ ਜਿਹੜੀ ਰੇਲ ਗੱਡੀ ਹੈ ਉਸਨੇ ਤਕਰੀਬਨ 80 ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਹੈ ਤੇ 70-80 ਦੀ ਸਪੀਡ ਤੇ ਗੱਡੀ ਦੌੜਦੀ ਹੋਈ ਨਜ਼ਰ ਆਈ ਹੈ। railway ਵਿਭਾਗ ਨੂੰ ਐਤਵਾਰ ਵਾਲੇ ਦਿਨ ਭਾਜੜਾਂ ਪੈ ਜਾਂਦੀ ਹੈ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇੱਕ train ਜਿਹੜੀ ਹੈ ਬਿਨਾਂ ਡਰਾਈਵਰ ਤੋਂ, ਬਿਨਾਂ ਗਾਰਡ ਤੋਂ ਜਿਹੜੀ train ਹੈ ਉਹ ਜੰਮੂ ਵਾਲੀ ਸਾਈਡ ਤੋਂ ਹੁਸ਼ਿਆਰਪੁਰ ਵੱਲ ਆ ਰਹੀ ਹੈ। ਲੇਕਿਨ ਇਹ ਵੀ ਗੱਲ ਦੱਸੀ ਜਾ ਰਹੀ ਹੈ ਕਿ ਜੇਕਰ ਇਹ ਗੱਡੀ ਹੁਸ਼ਿਆਰਪੁਰ ਵਿਖੇ ਉੱਚੀ ਬੱਸੀ ਦੇ ਕੋਲ ਨਾ ਰੁਕਦੀ ਤਾਂ ਇਸ ਗੱਡੀ ਨੇ ਲੁਧਿਆਣੇ ਵੱਲ ਨੂੰ ਜਾਣਾ ਸੀ ਤੇ ਲੁਧਿਆਣੇ ਵਿਖੇ ਵੱਡਾ ਹਾਦਸਾ ਹੋ ਸਕਦਾ ਸੀ। ਪਰ ਅਧਿਕਾਰੀਆਂ ਵੱਲੋਂ ਇਸ train ਨੂੰ ਰੋਕਿਆ ਗਿਆ। ਕਿਵੇਂ ਰੋਕਿਆ ਗਿਆ, ਹਾਲੇ ਇਸ ਗੱਲ ਦੀ ਅਧਿਕਾਰੀਆਂ ਵੱਲੋਂ ਜਾਣਕਾਰੀ ਨਹੀਂ ਦਿੱਤੀ ਗਈ, ਪਰ ਇਹ ਗੱਲ ਜ਼ਰੂਰ ਆਖੀ ਗਈ ਹੈ ਕਿ ਇੱਕ ਵਾਰੀ ਤਾਂ ਹੜਕੰਪ ਮੱਚ ਗਿਆ, ਇੱਕ ਵਾਰੀ ਤਾਂ ਭਾਜੜਾਂ ਪੈ ਗਈਆਂ ਕਿ ਇਹ ਜਿਹੜੀ train ਹੈ ਬਿਨਾਂ ਡਰਾਈਵਰ ਤੋਂ, ਬਿਨਾਂ ਗਾਰਡ ਤੋਂ ਕਿਵੇਂ ਚੱਲ ਰਹੀ ਹੈ, ਕਿਉਂਕਿ ਇਹ ਵੀ ਗੱਲ ਆਖੀ ਜਾਂਦੀ ਹੈ ਕਿ train ਦੇ ਅੰਦਰ, ਇੰਜਣ ਦੇ ਅੰਦਰ ਗਾਰਡ ਤੇ ਡਰਾਈਵਰ ਦਾ ਹੋਣਾ ਲਾਜ਼ਮੀ ਹੁੰਦਾ ਹੈ, ਪਰ ਨਾ ਇਸ ਗੱਡੀ ਦੇ ਅੰਦਰ ਕੋਈ ਗਾਰਡ ਸੀ ਨਾ ਡਰਾਈਵਰ ਸੀ। ਸਖਤ ਕਾਰਵਾਈ ਦੀ ਜਿਹੜੀ ਗੱਲਬਾਤ ਵੀ ਆਮ ਪਬਲਿਕ ਵੱਲੋਂ ਚੱਕੀ ਜਾ ਰਹੀ ਹੈ ਕਿ ਜਿਸ ਦੀ ਲਾਪਰਵਾਹੀ ਹੈ, ਜਿਸ ਦੀ ਅਣਗਹਿਲੀ ਹੈ, ਉਸ ਤੇ ਸਖਤ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਇਸ ਲਾਪਰਵਾਹੀ, ਇਸ ਅਣਗਹਿਲੀ ਕਰਕੇ ਵੱਡਾ ਹਾਦਸਾ ਵਾਪਰ ਸਕਦਾ ਸੀ। ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਹਨ ਕਿ ਉੱਚੀ ਬੱਸੀ ਵਿਖੇ ਜਗ੍ਹਾ ਥੋੜੀ ਉੱਚੀ ਹੋਣ ਕਰਕੇ ਵੀ ਹੋ ਸਕਦਾ ਕਿ ਗੱਡੀ ਰੁਕ ਗਈ ਹੋਵੇ, ਲੇਕਿਨ ਹਾਲੇ ਤੱਕ railway ਵਿਭਾਗ ਦੇ ਅਧਿਕਾਰੀਆਂ ਵੱਲੋਂ ਕੋਈ ਵੀ ਅਧਿਕਾਰਿਤ ਜਾਣਕਾਰੀ ਨਹੀਂ ਦਿੱਤੀ ਗਈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜੀ train ਹੈ ਕਿਵੇਂ ਭੱਜੀ ਜਾ ਰਹੀ ਹੈ। 70-80 ਕਿਲੋਮੀਟਰ ਪਰ ਆਰ ਦੀ ਇਹਦੀ ਸਪੀਡ ਦੱਸੀ ਜਾ ਰਹੀ ਹੈ। ਪ੍ਰਤੀ ਘੰਟੇ ਦੀ ਰਫ਼ਤਾਰ ਦੇ ਹਿਸਾਬ ਨਾਲ ਇਹ ਜਿਹੜੀ ਗੱਡੀ ਭੱਜਦੀ ਹੋਈ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀ ਹੈ, ਜਿਸ ਗੱਡੀ ਦੇ ਇੰਜਣ ਅੰਦਰ ਨਾ ਤਾਂ ਕੋਈ ਡਰਾਈਵਰ ਹੈ ਤੇ ਨਾ ਹੀ ਕੋਈ ਗਾਰਡ ਹੈ। ਜੇਕਰ ਕੋਈ ਹਾਦਸਾ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਸੀ? ਲੋਕ ਤਾਂ ਇੱਥੇ ਵੀ ਗੱਲ ਆਖ ਰਹੇ ਆ ਕਿ ਸਾਡੀਆਂ ਗੱਡੀਆਂ ਦੇਖ ਲਓ, ਸਾਡੀਆਂ ਗੱਡੀਆਂ ਦਾ ਟੈਸਲਾ ਵੀ ਮੁਕਾਬਲਾ ਨਹੀਂ ਕਰ ਸਕਦੀ। ਟੈਸਲਾ ਤਾਂ ਆਉਣ ਵਾਲੇ ਸਮੇਂ ਵਿੱਚ ਰੇਲ ਗੱਡੀ ਨੂੰ ਸ਼ਾਇਦ ਲਾਂਚ ਕਰੇਗੀ ਜਿਹੜੀ ਬਿਨਾਂ ਡਰਾਈਵਰ ਤੋਂ ਚੱਲੇਗੀ। ਸਾਡੇ ਇੱਥੇ ਤਾਂ ਹੁਣੇ ਚੱਲ ਰਹੀਆਂ ਹਨ, ਪਰ ਜੇ ਹਾਦਸਾ ਹੋ ਜਾਂਦਾ ਜ਼ਿੰਮੇਵਾਰੀ ਕਿਹਦੀ ਹੈ, ਲਾਪਰਵਾਹੀ ਕਿਸ ਦੀ ਹੈ, ਉਸ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਲੋਕਾਂ ਵੱਲੋਂ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜਿਹੜੀ ਹੈ ਉਹ ਸਾਂਝੀ ਕੀਤੀ ਜਾ ਰਹੀ ਹੈ।